ਪਹਿਲੇ ਸਮਿਆਂ ਵਿੱਚ ਇੱਕ ਪਿੰਡ ਮਨਾਂ ਮੂੰਹੀਂ ਸ਼ਰਾਬ ਕੱਢਦਾ ਹੁੰਦਾ ਸੀ। ਹਰ ਘਰ ਵਿੱਚ ਭੱਠੀ ਲੱਗੀ ਹੀ ਰਹਿੰਦੀ ਹੁੰਦੀ ਸੀ। ਦੂਜੇ ਪਿੰਡਾਂ ਦੇ ਲੋਕ ਉਹ ਪਿੰਡੋਂ ਉਚੇਚੀ ਸ਼ਰਾਬ ਲੈਣ ਆਉਂਦੇ ਹੁੰਦੇ ਸੀ। ਗੱਲ ਕਾਹਦੀ ਕਿ ਉਹ ਪਿੰਡ ਨੂੰ ਗੁੜ੍ਹਤੀ ਹੀ ਸ਼ਰਾਬ ਦੀ ਮਿਲੀ ਸੀ। ਉਸ ਪਿੰਡ ਦਾ ਰਿਕਾਰਡ ਸੀ ਸ਼ਰਾਬ ਕੱਢਣ 'ਚ। ਜਨਾਨੀਆਂ ਤੋਂ ਲੈ ਕੇ 80-80 ਸਾਲਾਂ ਦੇ ਬਾਬੇ ਵੀ ਡਰੰਮਾਂ ਦੇ ਡਰੰਮ ਕੱਢ ਦਿੰਦੇ ਸੀ। ਕਹਿੰਦੇ ਉਹ ਪਿੰਡ ਹੱਥੋਂ ਪੁਲਿਸ ਬੜੀ ਦੁਖੀ ਸੀ। ਆਖ਼ਰ ਕਿੰਨੀ ਕੁ ਵਾਰ ਫੜਦੇ ਪੁਲਿਸ ਆਲੇ ਵੀ। ਪਿੰਡ ਵਾਲੇ ਵੀ ਪੁਲਿਸ ਆਲਿਆਂ ਨੂੰ ਮਸ਼ਕਰੀਆਂ ਕਰਦੇ ਹੁੰਦੇ ਸੀ ਵੀ ਸਾਡੇ ਪਿੰਡੋਂ ਤੁਸੀਂ ਸ਼ਰਾਬ ਕੱਢਣੋਂ ਨਹੀਂ ਹਟਾ ਸਕਦੇ, ਜੋ ਮਰਜ਼ੀ ਕਰ ਲਵੋ। ਲਓ ਜੀ, ਥਾਣੇਦਾਰ ਵੀ ਤਪਿਆ ਫਿਰੇ ਵੀ ਪਿੰਡ ਦੀਆਂ ਜਨਾਨੀਆਂ ਵੀ ਸਾਨੂੰ ਲਲਕਾਰਨ ਡਈਆਂ। ਹਾਰ ਕੇ ਉਹਨੇ ਚੌਕੀ ਪਿੰਡ ਬਿਠਾਉਣ ਦਾ ਫੈਸਲਾ ਕਰ ਲਿਆ। ਚੌਕੀ ਜਿੱਦਣ ਦੀ ਪਿੰਡ ਆਈ, ਦੋ ਸਿਪਾਹੀ ਸੀ ਬਾਹਲੇ ਚੱਕਵੇਂ ਜਿਹੇ। ਪਤੰਦਰ ਥਾਣੇਦਾਰ ਨੂੰ ਮਾਣ ਬੜਾ ਸੀ ਉਹਨਾਂ ਸਿਪਾਹੀਆਂ 'ਤੇ। ਉਹਨੇ ਕਿਤੇ ਦਲੇਰੀ ਵਿੱਚ ਮੁੱਛਾਂ ਨੂੰ ਵੱਟ ਚਾੜ੍ਹਦਿਆਂ ਕਹਿ ਤਾ ਵੀ ਪਿੰਡ ਆਲਿਓ, ਹੁਣ ਤੁਸੀਂ ਸ਼ਰਾਬ ਪੀਣ ਨੂੰ ਕੀ, ਤੁਸੀਂ ਕੰਨ ਵਿੱਚ ਪਾਉਣ ਨੂੰ ਵੀ ਤਰਸੋਗੇ। ਹੁਣ ਕੱਢ ਕੇ ਵਿਖਾਓ ਸ਼ਰਾਬ, ਵੇਖਿਓ ਕਿਵੇਂ ਧੂ ਧੂ ਬਾਹਰ ਕੱਢਦੇ। ਥਾਣੇਦਾਰ ਦੀ ਧਮਕੀ ਨੇ ਸਾਰੇ ਪਿੰਡ ਆਲੇ ਦਬਕਾਲੇ ਜਿਹੇ ਮਾਰ ਤੇ। ਸਾਰੇ ਸੋਚੀਂ ਪੈ ਗਏ ਵੀ ਹੁਣ ਤਾਂ ਚੌਕੀ ਵੀ ਪਿੰਡ ਆ ਗਈ, ਕਿੱਦਾਂ ਚੱਲੂ ਸ਼ਰਾਬ ਆਲਾ ਕੰਮ। 10 ਦਿਨ ਹੋ ਗਏ ਸੀ ਪਿੰਡ ਚੌਕੀ ਆਈ ਨੂੰ। ਸ਼ਰਾਬ ਘਟਣ ਦੀ ਥਾਂ ਦੁੱਗਣੀ ਤਿੱਗਣੀ ਵਧ ਗਈ ਸੀ। ਥਾਣੇਦਾਰ ਨੂੰ ਵੀ ਕੰਨੋ-ਕੰਨ ਖ਼ਬਰ ਮਿਲ ਗਈ। ਉਹ ਗੁੱਸੇ ਵਿੱਚ ਜੀਪ ਲੈ ਕੇ ਪਿੰਡ ਵੱਲ ਨੂੰ ਹੋ ਚੱਲਿਆ। ਮਾੜੀ ਕਿਸਮਤ ਨੂੰ ਜਿਹੜੇ ਘਰ ਉਹਨੇ ਛਾਪਾ ਮਾਰਿਆ, ਜਾ ਵੇਖਿਆ ਦੋਵੇਂ ਸਿਪਾਹੀ ਭੱਠੀ ਅੱਗੇ ਬਾਲਣ ਪਾ ਰਹੇ ਸੀ। ਸਿਪਾਹੀ ਵੀ ਤੱਤੀ ਸ਼ਰਾਬ ਪੀਣ ਦੇ ਸ਼ੌਕੀਨ ਨਿਕਲੇ। ਥਾਣੇਦਾਰ ਨੂੰ ਇੱਕ ਤਰੇਲੀ ਆਵੇ, ਦੂਜੀ ਆਵੇ ਨਾ, ਤੇ ਰਹਿੰਦੀ-ਖੂੰਹਦੀ ਕਸਰ ਸ਼ਰਾਬ ਆਲਿਆਂ ਦੀ ਜਨਾਨੀ ਨੇ ਮਿਹਣਾ ਮਾਰ ਕੇ ਕੱਢ ਤੀ। ਕਹਿੰਦੀ, "ਥਾਣੇਦਾਰਾ, ਲਾ ਤੇ ਨਾ ਤੇਰੇ ਸਿਪਾਹੀ ਬਾਲਣ ਪਾਉਣ।" ਸਿਪਾਹੀ ਕੱਚੇ ਜਿਹੇ ਹੋ ਕੇ ਹੱਥ ਜਿਹੇ ਪੂੰਝੀ ਜਾਣ। ਥਾਣੇਦਾਰ ਅੱਕ ਕੇ ਬੋਲਿਆ, ਕਹਿੰਦਾ, "ਜਾ ਓਏ, 5 ਕਿੱਲੋ ਦੀ ਕੈਨੀ ਭਰ ਕੇ ਬੰਦੇ ਦੇ ਪੁੱਤ ਬਣ ਕੇ ਮੇਰੀ ਜੀਪ ਵਿੱਚ ਰੱਖ ਆਓ। ਪਿੰਡ ਆਲਿਆਂ ਦਾ ਤਾਂ ਇਹੀ ਰੰਡੀ ਰੋਣਾ ਰਹਿਣਾ।" ਇਹ ਗੱਲ ਮੈਂ ਇੱਕ ਬਜ਼ੁਰਗ ਦੇ ਮੂੰਹੋਂ ਸੁਣੀ, ਕਹਿੰਦੇ ਉਹ ਪਿੰਡੋਂ ਸ਼ਰਾਬ ਨਿਕਲਣੀ ਬੰਦ ਨਹੀਂ ਕਰ ਸਕਿਆ ਕੋਈ।